ਮੰਮੀ।
ਹਾਂ ਪੁੱਤ, ਆ ਜਾ।
ਤੁਹਾਡੇ ਨਾਲ ਇੱਕ ਗੱਲ ਕਰਾਂ, ਗੁੱਸਾ ਤਾਂ ਨਾ ਕਰੋਗੇ?
ਲੈ ਦੱਸ ਸ਼ਦੈਣੇ, ਗੁੱਸਾ ਕਿਹੜੀ ਗੱਲੋਂ ਕਰਨਾ?
ਮੰਮੀ, ਤੁਸੀਂ ਉਦਣ ਵੇਖਿਆ ਸੀ ਨਾ, ਮੇਰੀ ਭੈਣ ਆਈ ਸੀ ਜਦੋਂ, ਤੇ ਉਹਨੇ ਕਿੰਨੇ ਸੋਹਣੇ ਟੋਪਸ ਪਾਏ ਸੀ। ਮੈਨੂੰ ਵੀ ਉਦਾਂ ਦੇ ਬਣਾ ਦਿਓ ਹਾਂ। ਚਲ ਤੁਸੀਂ ਵਿਆਹ ਤੇ ਬਣਾ ਕੇ ਤੇ ਦਿੱਤੇ ਸੀ, ਤੇ ਬਾਅਦ ਵਿੱਚ ਆਪਣੇ ਟਾਈਮ ਹੀ ਇਦਾਂ ਦਾ ਆਇਆ ਤੇ ਉਹ ਵਿਕ ਵੁੱਕ ਗਏ ਨੇ, ਤੇ ਮੈਨੂੰ ਬੜੀ ਰੀਝ ਆ।
ਪੁੱਤ, ਜਦੋਂ ਤੂੰ ਏਦਾਂ ਕਹਿੰਦੀ ਮੈਨੂੰ ਬੜਾ ਦੁੱਖ ਲੱਗਦਾ। ਮੇਰਾ ਵੱਸ ਚੱਲੇ ਨਾ ਤੇ ਮੈਂ, ਤੂੰ ਆਨੀ ਆ ਨਾ ਹੁਣੇ, ਮੈਂ ਤੈਨੂੰ ਹੁਣੇ ਐਸੇ ਵਕਤ ਬਣਾ ਕੇ ਦਿੰਦੀ, ਪਰ ਹੁਣ ਮੇਰੇ ਕੋਲ ਨਾ ਕੋਈ ਵਾਹ ਨਹੀਂ। 6 ਕੁ ਮਹੀਨੇ ਕੱਢ ਲੈ ਤੇ ਮੈਂ ਤੈਨੂੰ ਸੋਹਣੇ ਟੋਪਸ ਬਣਾ ਦੂੰਗੀ। ਥੋੜੇ ਥੋੜੇ ਪੈਸੇ ਸਾਂਭਦੇ ਆ ਨਾ, ਕੁਛ ਦੁੱਧ ਤੋਂ ਸਾਂਭ ਲਾਂਗੇ ਤੇ ਕੁਛ ਪਿੰਦਰ ਤੋਂ, ਹਨਾ, ਮਿਲ ਚੋਂ ਜਦੋਂ ਆਉਂਦਾ ਤੇ ਫਿਰ ਆਪਾਂ ਬਣਾ ਲਾਂਗੇ, ਕੋਈ ਗੱਲ ਨਹੀਂ, ਠੀਕ ਆ?
ਚਲੋ ਕੋਈ ਨਹੀਂ ਮੰਮੀ, ਮੇਰੇ ਤੇ ਉਦਾਂ ਹੀ ਦਿਲ ਵਿੱਚ ਗੱਲ ਆਈ, ਉਹਨੇ ਪਾਏ ਸੀ, ਮੈਨੂੰ ਬੜੇ ਹੀ ਸੋਹਣੇ ਲੱਗੇ।
ਰੀਝ ਤਾਂ ਹੁੰਦੀ ਆ ਨਾ, ਇਹ ਤੇ ਨਹੀਂ ਨਾ ਗੱਲ ਹੈਗੀ।
ਤੇ ਮੈਂ ਕਿਹਾ ਚਲੋ ਮੰਮੀ ਨਾਲ ਗੱਲ ਕਰ ਲੈਂਦੀ ਆ।
ਚੱਲ ਕੋਈ ਨਹੀਂ ਪੁੱਤ, ਕੱਢ ਜਿੱਥੇ ਅੱਗੇ ਇੰਨਾ ਟਾਈਮ ਕੱਢਿਆ। ਮੇਰੇ ਕੋਲ ਬਥੇਰਾ ਸੋਨਾ ਹੁੰਦਾ ਸੀ ਤੇ ਆ ਘਰ ਦੀਆਂ ਤੰਗੀਆਂ 'ਚ ਸਾਰਾ ਹੀ ਵਿਕ ਗਿਆ। ਜੇ ਕਿਤੇ ਅੱਜ ਉਹ ਹੁੰਦਾ ਨਾ ਤੇ ਤੂੰ ਜਿੰਨਾ ਮਰਜ਼ੀ ਪਾਉਂਦੀ।
ਕੋਈ ਨਹੀਂ ਮੰਮੀ, ਤੁਸੀਂ ਕਿਉਂ ਫਿਕਰ ਕਰਨ ਦੇ? ਮੈਂ ਤੇ ਉਦਾਂ ਹੀ ਤੁਹਾਡੇ ਨਾਲ ਗੱਲ ਕੀਤੀ ਹੈ।
ਪੁੱਤ।
ਮੈਂ ਜ਼ਰੂਰੀ ਇਹ ਨਹੀਂ ਕਹਿੰਦੀ ਕਿ ਮੈਨੂੰ ਹੁਣੇ ਹੀ ਚਾਹੀਦੇ ਨੇ। ਕੋਈ ਨਹੀਂ, ਜਦੋਂ ਟਾਈਮ ਆਊਗਾ ਲੈਣ ਦਾ ਉਦੋਂ ਲੈ ਲਾਂਗੇ।
ਪੁੱਤ, ਮੇਰਾ ਜੀਅ ਤਾਂ ਕਰਦਾ ਵਾ, ਪਰ ਮੇਰੇ ਵਾਹ ਨਹੀਂ ਹੁਣ ਹੈਗਾ ਕੁਛ।
ਕੋਈ ਨਹੀਂ ਮੰਮੀ, ਏਦਾਂ ਕਿਉਂ ਬੋਲਣ ਦੇ ਹੋ? ਤੇ ਮੈਂ ਤੇ ਤੁਹਾਡੇ ਨਾਲ ਉਦਾਂ ਹੀ ਸਰਸਰੀ ਤੌਰ ਤੇ ਗੱਲ ਹੀ ਕੀਤੀ ਹੈ। ਮੇਰਾ ਵੀ ਬੜਾ ਦਿਲ ਕਰਨ ਡਿਆ ਸੀ ਪਾਉਣ ਨੂੰ।
ਚੱਲ ਕੋਈ ਨਹੀਂ, ਮੈਂ ਆਪਣੀ ਧੀ ਨੂੰ ਨਾ ਲੈ ਕੇ ਜ਼ਰੂਰ ਦਊਂਗੀ, ਭਾਵੇਂ ਲੇਟ ਹੀ ਲੈ ਕੇ ਦਊਂ।
ਕੋਈ ਨਹੀਂ, ਕੋਈ ਨਹੀਂ ਮੰਮੀ, ਜਦੋਂ ਮਰਜ਼ੀ ਲੈ ਦਿਓ, ਮੈਂ ਵੀ ਤੁਹਾਡੇ ਨਾਲ ਹੀ ਹਾਂ।
ਨਹੀਂ ਚੱਲ ਕੋਈ ਨਹੀਂ ਪੁੱਤ, ਮੈਂ ਤੇਰੀਆਂ ਮਜਬੂਰੀਆਂ ਸਮਝਣੀ, ਮੈਨੂੰ ਪਤਾ ਵਾ, ਆਪਣੇ ਵਾਂਗੂ ਹੀ ਆ, ਜਿੱਦਾਂ ਮੇਰਾ ਜੀ ਕਰਦਾ ਸੀ, ਤੇਰਾ ਵੀ ਤੇ ਏਦਾਂ ਹੀ ਕਰਦਾ ਵਾ। ਕੋਈ ਨਹੀਂ, ਮੈਂ ਤੈਨੂੰ ਨਾ ਲੈ ਕੇ ਜ਼ਰੂਰ ਦਊਂਗੀ। ਥੋੜਾ ਪੁੱਤ, ਬਸ ਥੋੜਾ ਜਿਹਾ ਟਾਈਮ ਕੱਢ।
2, 3, start.
ਮੈਨੂੰ ਪਤਾ ਜਦੋਂ ਕੁੜੀਆਂ ਦੇ ਵਿਆਹ ਹੁੰਦੇ, ਉਹਨਾਂ ਨੂੰ ਵੀ ਰੀਝਾਂ ਹੁੰਦੀਆਂ ਨੇ ਤੇ ਅਸੀਂ ਵੀ ਵੰਨ ਸੋਨਾ ਲਾਈਏ ਤੇ ਪਾਈਏ, ਹੈਂ। ਤੇ ਕੋਈ ਨਹੀਂ, ਆਪਣੀ ਧੀ ਨੂੰ ਜਿੱਦਾਂ ਜਿੱਦਾਂ ਦੀਆਂ ਚੀਜ਼ਾਂ ਦਾ ਜੀ ਕਰਦਾ, ਮੈਂ ਲੈ ਕੇ ਜ਼ਰੂਰ ਦਊਂਗੀ, ਥੋੜਾ ਟਾਈਮ ਕੱਢਣਾ ਪੈਣਾ।
ਕੋਈ ਨਹੀਂ ਮੰਮੀ, ਲਿਆਵਾਂ ਫਿਰ ਮੈਂ ਤਵਾ?
ਲੈ ਆ, ਲੈ, ਮੈਂ ਤਾਂ ਲਾਵਾਂ ਦਬਦਾ ਫੁਲਕੇ, ਫਿਰ ਠੰਡ ਹੁੰਦੀ ਜਾਣ ਡਈ ਆ। ਵੇਖ ਲਾ, ਮੇਰੀ ਨੂੰਹ ਦਾ ਖਰੇ ਕਿੰਨਾ ਕੁ ਜੀ ਕਰਦਾ ਵਾ ਕਿ ਮੈਂ ਵੀ ਉਦਾਂ ਦੇ ਟੋਪਸ ਪਾਵਾਂ। ਪਰ ਧੀਏ, ਤੈਨੂੰ ਕੀ ਦੱਸਾਂ, ਮੇਰੇ ਤਾਂ ਕੋਲ ਹੀ ਕੁਛ ਨਹੀਂ ਹੈ। ਜੇ ਕੋਲ ਹੋਵੇ ਤੇ ਮੈਂ ਤਾਂ ਰਾਤੋਂ ਦਿਨ ਨਾ ਕੱਢਾਂ, ਝੱਟ ਤੈਨੂੰ ਬਣਾਉਂਦਾ। ਚੱਲ ਅੱਛਾ, ਕਦੇ ਨਾ ਕਦੇ ਰੱਬ ਸਾਡੀ ਵੀ ਸੁਣੇਗਾ ਹੀ, ਮੈਂ ਵੀ ਆਪਣੀ ਧੀ ਦੀਆਂ ਰੀਝਾਂ ਕਰਾਂਗੀ।
ਮੰਮੀ ਦਾ ਫੋਨ ਆ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਮੇਰਾ ਤੇ ਬੜਾ ਵਧੀਆ, ਤੁਸੀਂ ਆਪਣੇ ਸੁਣਾਓ? ਹਾਂਜੀ ਹਾਂਜੀ, ਸਭ ਠੀਕ ਠਾਕ, ਵਧੀਆ। ਹੋਰ ਕੀ ਕਰੀ ਜਾਂਦੇ ਹੋ? ਠੀਕ ਠੀਕ ਆ। ਹਾਂਜੀ, ਅਸੀਂ ਵੀ ਡਏ ਆ ਕੰਮ ਧੰਦਾ ਕਰਨ, ਹੋਰ ਕੀ ਕਰਨਾ ਵਾ। ਹਾਂਜੀ, ਸਭ ਵਧੀਆ।
ਉਹ ਤੇ ਮੰਮੀ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ, ਹੋਰ ਹੀ ਕੰਮਾਂ ਵਿੱਚ ਉਲਝੇ ਪਏ ਆ। ਉਹ ਤਾਂ ਪਾਉਣਾ ਵਾ ਇਹਨੂੰ ਸਕੂਲ। ਹਾਂਜੀ, ਉਹ ਤੇ ਮੈਨੂੰ ਪਤਾ ਵਾ ਹੁਣ ਐਡਮਿਸ਼ਨਾਂ ਚੱਲਣ ਦੀਆਂ ਵਾ। ਕੋਈ ਨਹੀਂ, ਕਰਦੇ ਕਿਸੇ ਸਕੂਲ ਦਾ ਪਤਾ, ਫਿਰ ਉੱਥੇ ਪਾ ਆਉਂਦੇ ਆ। ਲੈ ਦੱਸ ਮੰਮੀ, ਸਰਕਾਰੀ ਸਕੂਲ 'ਚ ਕਿਉਂ ਪਾਉਣਾ ਵਾ? ਕਿਸੇ ਵਧੀਆ ਹੀ ਪਾਵਾਂਗੇ। ਤੇ ਕੋਈ ਨਹੀਂ, ਥੋੜ੍ਹਾ ਬਹੁਤਾ ਤੁਸੀਂ ਵੀ ਕਰ ਦਿਓ ਸਾਡੀ ਮਦਦ, ਤੁਹਾਨੂੰ ਤੇ ਪਤਾ ਹੀ ਆ ਸਾਡੇ ਹਾਲਾਤਾਂ ਦਾ। ਲੈ ਦੱਸ ਮੰਮੀ, ਉਹ ਤੇ ਤੁਸੀਂ ਚਲੋ ਹਰ ਵਾਰ ਕਰਦੇ ਹੀ ਹੋ, ਪਰ ਫਿਰ ਵੀ ਤੁਹਾਨੂੰ ਪਤਾ ਵਾ ਸਕੂਲਾਂ ਦੀਆਂ ਪੜ੍ਹਾਈਆਂ ਕਿੰਨੀਆਂ ਔਖੀਆਂ ਹੁੰਦੀਆਂ ਨੇ ਤੇ ਕਿੰਨੇ ਪੈਸੇ ਲੱਗਦੇ ਆ, ਕਦੀ ਕਾਹੇ ਚੀਜ਼ ਦੀ ਫੀਸ ਤੇ ਕਦੀ ਕਾਹੇ ਚੀਜ਼ ਦੀ ਫੀਸ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦੀ ਸੀ ਚੱਲ ਥੋੜ੍ਹਾ ਬਹੁਤਾ ਤੁਸੀਂ ਵੀ ਮੇਰੀ ਮਦਦ ਕਰ ਦਿਓ। ਹਾਂਜੀ, ਚਲੋ ਕੋਈ ਨਹੀਂ, ਮੈਂ ਕਰਾਂਗੀ ਪਿੰਦਰ ਨਾਲ ਵੀ ਗੱਲ, ਕੀ ਕਹਿੰਦੇ ਨੇ, ਫਿਰ ਜਿੱਦਾਂ ਵੀ ਉਹ ਕਹਿਣਗੇ ਫਿਰ ਉੱਦਾਂ ਤੁਹਾਨੂੰ ਮੈਂ ਦੱਸਾਂਗੀ। ਇਹ ਤੇ ਤੁਹਾਡੀ ਮੈਂ ਗੱਲ ਸਮਝਦੀ ਹਾਂ, ਮਾਂ ਪਿਓ ਨੂੰ ਧੀਆਂ ਦੀ ਫਿਕਰ ਹੁੰਦੀ ਹੈ। ਤੇ ਕੋਈ ਨਹੀਂ ਮੰਮੀ, ਜਿੱਦਾਂ ਦੇ ਮੇਰੇ ਨਸੀਬ ਲਿਖੇ ਨੇ ਵਾਹਿਗੁਰੂ ਨੇ, ਹੁਣ ਉਹ ਤੇ ਮੈਨੂੰ ਕੱਟਣੇ ਪੈਣੇ ਆ, ਜਿਹੜੇ ਜਿਹੜੇ ਦੁੱਖ ਨੇ ਮੇਰੇ ਕਰਮਾਂ ਵਿੱਚ। ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਆਪੇ ਸਾਰਾ ਕੁਝ ਠੀਕ ਹੋ ਜਾਣਾ ਵਾ। ਹਾਂਜੀ ਮੰਮੀ, ਆਉਂਦਾ ਜੱਸ ਦਾ ਫੋਨ। ਚਲੋ ਕੋਈ ਗੱਲ ਨਹੀਂ, ਠੀਕ ਆ ਫਿਰ। ਹਾਂਜੀ, ਚੰਗਾ, ਕਰ ਲਓ ਫਿਰ ਕੰਮ ਕੁੰਮ। ਚੰਗਾ, ਠੀਕ ਆ। ਵੇਖ ਲਾ, ਮਾਂ ਪਿਓ ਮਾਂ ਪਿਓ ਹੀ ਹੁੰਦੇ ਨੇ, ਉਹਨਾਂ ਨੂੰ ਆਪਣੀਆਂ ਧੀਆਂ ਦੀ ਕਿੰਨੀ ਫਿਕਰ ਹੁੰਦੀ ਹੈ। ਵਿੱਚੋਂ ਤੇ ਮੰਮੀ ਨੂੰ ਵੀ ਪਤਾ ਵਾ ਕਿ ਜੱਸ ਤੇ ਮੇਰੇ ਨਾਲ ਕਿਤੇ ਫੋਨ ਤੇ ਗੱਲ ਕਰਦੀ ਨਹੀਂ ਹੈ, ਤਾਂ ਹੀ ਉਹ ਮੈਨੂੰ ਪੁੱਛਣ ਦੇ ਸੀ। ਚੱਲ ਕੋਈ ਗੱਲ ਨਹੀਂ, ਹੁਣ ਫਿਰ ਕੀ ਕਰ ਸਕਦੇ ਹਾਂ। ਨਿੱਕੀ ਭੈਣ ਆ ਮੇਰੀ, ਮੈਂ ਉਹਦੇ ਨਾਲ ਲੜ ਵੀ ਨਹੀਂ ਸਕਦੀ, ਵੱਡੀ ਆ, ਮੈਨੂੰ ਸਮਝਣੀਆਂ ਪੈਣੀਆਂ ਸਾਰੀਆਂ ਗੱਲਾਂ।
ਨਵਦੀਪ।
ਹਾਂਜੀ।
ਕੀ ਕਰਨ ਡਈ?
ਕੁਛ ਨਹੀਂ ਯਾਰ, ਡਈ ਹਾਂ ਕੱਪੜੇ ਜਿਹੇ ਸੈੱਟ ਕਰਨ।
ਠੀਕ ਆ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਤੁਹਾਨੂੰ ਪਤਾ ਵਾ ਨਾ ਅਗਮ ਕਿੰਨੇ ਚਿਰ ਦਾ ਹੋ ਗਿਆ ਵਾ?
ਆਹੋ।
ਤੇ ਮੰਮੀ ਹੁਣਾਂ ਦਾ ਫੋਨ ਆਉਂਦਾ ਸੀ, ਕਹਿੰਦੇ ਕਿ ਸਕੂਲ 'ਚ ਪਾਉਣਾ ਨਹੀਂ ਇਹਨੂੰ, ਤੇ ਤੁਸੀਂ ਕਰੋ ਹਾਂ ਕਿਸੇ ਸਕੂਲ ਦਾ ਪਤਾ।
ਨਵਦੀਪ, ਉਹ ਤੇ ਮੈਨੂੰ ਵੀ ਹੈਗੀ ਆ ਫਿਕਰ, ਤੇ ਪਤਾ ਕੀ ਕਰਨਾ ਵਾ, ਆਪਣਾ ਇੱਥੇ ਸਕੂਲੇ ਘੱਲਣੇ ਕਰਨੇ ਇਹਨੂੰ ਹੁਣ।
ਪਿੰਦਰ,
ਆਹ ਠੰਡ ਠੁੰਡ ਲੰਘਦੀ ਏ ਤੇ।
ਹਾਏ ਹਾਏ, ਇੱਥੇ ਕੀ, ਇੱਥੇ ਤੇ ਨਾ ਕੋਈ ਪੜ੍ਹਾਈ ਆ ਨਾ ਕੁਝ ਹੋਰ। ਇੱਥੇ ਨਹੀਂ ਮੈਂ ਪਾਉਣਾ ਹੈਗਾ ਆਪਣੇ ਮੁੰਡੇ ਨੂੰ, ਵਧੀਆ ਸਕੂਲ 'ਚ ਪਾਉਣਾ, ਇੰਗਲਿਸ਼ ਮੀਡੀਅਮ ਸਕੂਲ 'ਚ।
ਉਹ ਨਹੀਂ ਨਵਦੀਪ, ਇੱਥੇ ਕਿਹੜਾ ਮਾੜਾ ਏ? ਇਹ ਆ ਵੀ ਨਿਆਣੇ ਨੇ ਜੇ ਪੜ੍ਹਨਾ ਹੋਏ ਨਾ, ਉੱਥੇ ਵੀ ਪੜ੍ਹ ਜਾਣਾ ਤੇ ਇੱਥੇ ਵੀ ਪੜ੍ਹ ਜਾਣਾ ਵਾ। ਅਸੀਂ ਤੇ ਇੱਥੇ ਹੀ ਪੜ੍ਹੇ ਆ।
ਹਾਂ, ਤਾਂ ਹੀ ਤਾਂ ਤੁਸੀਂ ਕਿਤੇ ਲੱਗ ਗਏ ਹੋਣਾ। ਇੱਥੇ ਪੜ੍ਹੇ ਹੋ ਤੇ ਏਦਾਂ ਹੀ ਤੁਰੇ ਫਿਰਨ ਦੇ ਹੋ ਨਾ ਸੜਕਾਂ ਦੇ ਉੱਤੇ, ਕੰਮ ਲੱਭਦੇ ਫਿਰਦੇ ਹੋ, ਤੇ ਏਦਾਂ ਹੀ ਮੁੜ ਕੇ ਸੋਚੋ ਕਿ ਮੇਰਾ ਮੁੰਡਾ ਵੀ ਤੁਰਿਆ ਫਿਰੂਗਾ। ਕੁਝ ਚੰਗਾ ਨਾ ਸੋਚ ਲਿਓ ਉਹਦੇ ਬਾਰੇ। ਫਿਰ ਕੀ ਆ, ਮੈਂ ਵੀ ਜਾਣਦੀ ਕਿ ਆਪਾਂ ਤੰਗੀਆਂ ਦੇ ਦਿਨ ਭੋਗਣ ਦੇ ਆ, ਤੇ ਜੇ ਔਖੇ ਸੌਖੇ ਹੋ ਕੇ ਆਪਣੇ ਨਿਆਣੇ ਨੂੰ ਪੜ੍ਹਾ ਲਾਂਗੇ ਤੇ ਫਿਰ ਭਲਾ ਕਿੱਡੀ ਕੁ ਵੱਡੀ ਆਖਰ ਆ ਜੂਗੀ।
ਨਵਦੀਪ, ਤੈਨੂੰ ਸਾਰਾ ਪਤਾ ਜੇ ਆਪਣੇ ਘਰ ਦਾ, ਤੇ ਫਿਰ ਆਹ ਕਿਉਂ ਜਿੱਦ ਕਰਨ ਡਈ ਏ?
ਤੇ ਯਾਰ ਫਿਰ ਕੀ ਆ, ਹੁਣ ਅਸੀਂ ਔਖੇ ਸੌਖੇ ਹੋ ਕੇ ਉਹਦੇ ਬਦਲੇ ਇੰਨਾ ਵੀ ਨਹੀਂ ਕਰ ਸਕਦੇ?
ਤੇ ਕੋਈ ਨਹੀਂ, ਕਿਸੇ ਚੱਜ ਦੇ ਸਕੂਲ 'ਚ ਪਾਉਂਦੇ, ਉਹਦੀ ਵੀ ਜ਼ਿੰਦਗੀ ਬਣ ਜੂਗੀ ਤੇ ਸਾਡੀ ਵੀ ਬਾਂਹ ਫੜ ਲੇਗਾ ਉਹ, ਜੇ ਕਿਤੇ ਕੁਝ ਬਣ ਜੇਗਾ ਤੇ।
ਨਵਦੀਪ, ਉਹਨਾਂ ਸਕੂਲਾਂ 'ਚ ਖਰਚੇ ਬੜੇ ਨੇ ਤੇ ਆਪਣੇ ਕੋਈ ਇੰਨਾ ਦਿੱਤਾ ਨਹੀਂ ਜਾਣਾ।
ਕੋਈ ਗੱਲ ਨਹੀਂ, ਔਖੇ ਸੌਖੇ ਹੋ ਕੇ ਤੇ ਕਰ ਲਾਂਗੇ।
ਨਹੀਂ ਗੱਲ ਬਣਨੀ ਹੈਗੀ ਨਾ ਵੀ ਇੱਥੇ ਦੱਸ ਵੀ ਮਾੜਾ ਕੀ ਏ?
ਤੇ
ਬਥੇਰੀ ਪੜ੍ਹਾਈ 'ਚ ਮਾਂ ਪਿਓ ਵੀ ਧਿਆਨ ਦੇਣ ਨਿਆਣੇ ਵੱਲ ਤੇ।
ਪੜ੍ਹਾਈ ਕਾਹਦੀ ਹੈ ਇੱਥੇ? ਸਾਡੇ ਇਕੱਲਿਆਂ ਦੇ ਘਰਾਂ ਨਾਲ ਕੀ ਹੋਊਗਾ? ਜਾਂ ਤੇ ਫਿਰ ਸਾਰੇ ਜਾਣੇ ਸਾਥ ਦੇਣ ਤੇ ਫੇਰ ਹੀ ਆ ਨਾ ਗੱਲ ਬਣਦੀ। ਤੇ ਨਾਲੇ ਤੁਸੀਂ ਵੇਂਹਦੇ ਹੀ ਹੋ, ਮੈਡਮ ਇੱਕ ਹੁੰਦੀ ਹੈ ਤੇ ਨਿਆਣੇ ਕੋਈ ਇੱਧਰ ਨੂੰ ਭੱਜਾ ਫਿਰਦਾ ਤੇ ਕੋਈ ਉੱਧਰ ਨੂੰ ਭੱਜਾ ਫਿਰਦਾ ਵਾ। ਉਹ ਵੀ ਵਿਚਾਰੀ ਕਿੰਨਿਆਂ ਕੁ ਨੂੰ ਪੜ੍ਹਾਏ, ਕਿੰਨੀਆਂ ਤੇ ਕਲਾਸਾਂ ਨੇ। ਜਾਂ ਤੇ ਟੀਚਰ ਹੋਣ ਹਰ ਇੱਕ ਕਲਾਸ ਦੇ ਅਲੱਗ-ਅਲੱਗ, ਤਾਂ ਵੀ ਕੋਈ ਬੰਦਾ ਉੱਥੇ ਪਾ ਦੇ ਨਿਆਣੇ ਆਪਣੇ ਨੂੰ।
ਆਉਂਦਾ ਨਹੀਂ ਨਾ ਕੋਈ ਵੀ। ਹੁਣ ਦੂਜਿਆਂ ਸਕੂਲਾਂ 'ਚ ਵੀ ਮਹੀਨੇ ਮਹੀਨੇ ਬਾਅਦ ਮੀਟਿੰਗ ਹੁੰਦੀ ਏ, ਜੇ ਇਹਨਾਂ ਸਕੂਲਾਂ 'ਚ ਵੀ ਹੋਏ ਤੇ ਆਪੇ ਪਤਾ ਲੱਗੇ ਨਿਆਣਾ ਪੜ੍ਹਦਾ ਕਿ ਨਹੀਂ। ਤੇ ਜਿਹੜੇ ਟੀਚਰ ਹੁੰਦੇ ਨਾ, ਉਹ ਵੀ ਨਹੀਂ ਕੁਝ ਕਹਿੰਦੇ। ਜਿਹੜੇ ਨਿਆਣੇ ਵੱਡੇ ਹੋ ਜਾਂਦੇ ਨੇ ਨਾ, ਉਹ ਅੱਗੋਂ ਮੁੜ ਕੇ ਵੇਰਨ ਡੈ ਪੈਂਦੇ ਨੇ। ਉਹ ਵੀ ਵਿਚਾਰੇ ਕੀ ਕਰਨ ਫਿਰ?
ਮੈਂ ਮੰਨਦੀ ਤੁਹਾਡੀ ਗੱਲ, ਪਰ ਹੁਣ ਤੁਸੀਂ ਵੀ ਸਿਆਣੇ ਹੋ। ਇੱਕ ਤੇ ਟੀਚਰ ਆਉਂਦਾ ਆਪਣੇ ਇੱਥੇ ਸਕੂਲ 'ਚ, ਉਹ ਕਿਹੜੇ ਕਿਹੜੇ ਨਿਆਣੇ ਨੂੰ ਪੜ੍ਹਾਊਗਾ? ਨਰਸਰੀ ਨੂੰ ਪੜ੍ਹਾਊਗਾ ਤੇ ਜਿਹੜੀਆਂ ਵੱਡੀਆਂ ਕਲਾਸਾਂ ਉਹਨਾਂ ਨੂੰ ਪੜ੍ਹਾਊਗਾ। ਫਿਰ ਏਦਾਂ ਕਿੱਦਾਂ ਨਿਆਣੇ ਦੀ ਜ਼ਿੰਦਗੀ ਬਣੂਗੀ?
ਪਰ ਮੇਰੀ ਸੁਣ ਲੈ ਗੱਲ, ਸਾਡੇ ਕੋਲ ਨਹੀਂ ਪਾਇਆ ਜਾਣਾ ਉਹ ਵਾਲੇ ਸਕੂਲਾਂ 'ਚ। ਅਸੀਂ ਕਿੱਥੋਂ ਲਿਆਈਏ? ਜਦੋਂ ਆਪਣੇ ਪਿੱਛੋਂ ਲੈ ਆ ਪਾਲੀ ਫਿਰ ਜਿੱਥੇ ਮਰਜ਼ੀ।
ਉਹ ਵੀ ਪਿੰਦਰ ਕਿੰਨਾ ਕੁ ਕਰਨ, ਉਹੀ ਸਾਡੀ ਇੰਨੀ ਮਦਦ ਕਰਨ ਦੇ ਨੇ। ਉਹ ਤੇ ਕਹਿੰਦੇ ਆ ਵੀ ਕੋਈ ਗੱਲ ਨਹੀਂ, ਜਦੋਂ ਤੁਸੀਂ ਸਕੂਲ ਪਾਓਗੇ ਨਾ, ਅਸੀਂ ਥੋੜ੍ਹੀ ਬਹੁਤੀ ਤੁਹਾਡੀ ਮਦਦ ਕਰਾਂਗੇ। ਪਰ ਤੁਸੀਂ ਵੀ ਨਾਲ ਥੋੜ੍ਹਾ ਬਹੁਤਾ ਸਾਥ ਦਓਗੇ ਤੇ ਫੇਰ ਹੀ ਆ ਨਾ। ਉਹਨਾਂ ਨੇ ਹੁਣ ਠੇਕਾ ਥੋੜ੍ਹੀ ਚੁੱਕਿਆ ਵਾ ਕਿ ਸਾਰਾ ਘਰ ਦਾ ਖਰਚਾ ਵੀ ਉਹ ਚੁੱਕਣ ਤੇ ਤੁਹਾਡੇ ਨਿਆਣੇ ਦਾ ਵੀ ਉਹ ਚੁੱਕਣ। ਨਿਆਣਾ ਤੁਹਾਡਾ ਹੈ ਕਿ ਉਹਨਾਂ ਦਾ ਵਾ?
ਉਹ ਹੈ ਤੇ ਸਾਡਾ ਹੀ ਏ, ਪਰ ਹੁਣ ਕਰੀਏ ਕੀ? ਸਾਡਾ ਤਾਂ ਮਸਾਂ ਘਰ ਦਾ ਖਰਚਾ ਚੱਲਣ ਡਿਆ ਵਾ। ਤੈਨੂੰ ਵੀ ਪਤਾ, ਤੂੰ ਕਿਹੜੀ ਨਿਆਣੀ ਏ।
ਮੈਂ ਨਿਆਣੀ ਨਹੀਂ, ਮੈਂ ਤੁਹਾਡੇ ਨਾਲ ਗੱਲ ਕਰਨ ਦੀ ਆ, ਪਰ ਤੁਸੀਂ ਗੱਲ ਨੂੰ ਪੁੱਠੇ ਪਾਸੇ ਖੜਨ ਦੇ ਹੋ। ਜੇ ਬੰਦਾ ਇੰਨਾ ਹੀ ਕਹੇ ਕਿ ਚੱਲ ਕੋਈ ਗੱਲ ਨਹੀਂ ਨਵਦੀਪ, ਵੇਖਦੇ ਆ ਰਲ ਮਿਲ ਕੇ ਤੇ ਪਾ ਦਿੰਦੇ ਆ, ਭਲਾ ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਹੋ ਜੂਗੀ?
ਮੈਂ ਕਵਾਂ ਤੇ ਤਾਂ ਜੇ ਸਾਡੇ ਕੋਲ ਪੈ ਜੇ, ਜਦੋਂ ਲੱਭਣ ਡਿਆ ਵੀ ਸਾਡੇ ਕੋਲ ਨਹੀਂ ਗੱਲ ਬਣਨੀ, ਤੂੰ ਐਵੇਂ ਜਿੱਦ ਕਰੀ ਜਾਨੀ ਏ।
ਤੁਸੀਂ ਨਾ ਐਵੇਂ ਜਾਣ ਕੇ ਹਾਰ ਮੰਨਣ ਦੇ ਹੋ, ਹਾਰ ਨਹੀਂ ਮੰਨਣੀ ਚਾਹੀਦੀ। ਬੰਦੇ ਨੂੰ ਗਾਂਹ ਵੱਲ ਸੋਚਣਾ ਚਾਹੀਦਾ ਵਾ।
ਮੇਰੀ ਸੁਣ ਲੈ ਗੱਲ, ਹਜੇ ਪਾਉਣਾ ਇੱਥੇ, ਮੁੜ ਕੇ ਵੇਖੀ ਜਾਏ ਕਿ ਕੀ ਕਰਨਾ ਏ।
ਇੱਥੇ ਨਹੀਂ ਜੀ ਮੈਂ ਪਾਉਣਾ ਆਪਣੇ ਮੁੰਡੇ ਨੂੰ, ਭਾਵੇਂ ਜਿੰਨਾ ਚਿਰ ਮਰਜ਼ੀ ਘਰ ਬੈਠਾ ਰਹੇ।
ਉਹ ਚੱਲ ਠੀਕ ਆ, ਤੂੰ ਨਾ ਕਿਸੇ ਬੰਨੇ ਲੱਗੀ।
ਠੀਕ ਆ। ਕਿਉਂ ਮੈਂ ਕਿਉਂ ਨਾ ਲੱਗਾ? ਹਰ ਵਾਰ ਤੁਹਾਡਾ ਸਾਥ ਦਿੰਦੀ ਆ। ਹੁਣ ਮੈਂ ਤੁਹਾਨੂੰ ਪਹਿਲੀ ਵਾਰੀ ਕੋਈ ਗੱਲ ਕਹੀ ਆ, ਇਸ ਮਾਮਲੇ ਵਿੱਚ ਮੈਂ ਕੋਈ ਢਿੱਲ ਨਹੀਂ ਕਰਨੀ, ਮੁੰਡੇ ਨੂੰ ਵਧੀਆ ਸਕੂਲ 'ਚ ਹੀ ਪਾਉਣਾ ਵਾ।
ਉਹ ਚੱਲ ਠੀਕ ਆ ਬਾਬਾ, ਹੁਣ ਘਰ 'ਚ ਲੜਾਈ ਨਾ ਪਾ। ਮੈਂ ਸੋਚਣਾ ਕੀ ਕਰਨਾ, ਡੈਡੀ ਨਾਲ ਕਰਨਾ ਸਲਾਹ, ਫਿਰ ਵੇਖਣਾ ਵੀ ਉਹ ਕੀ ਆਂਦੇ ਨੇ।
ਆਹੋ, ਕਰਿਓ ਸਲਾਹ, ਤੇ ਇਹ ਨਾ ਕਹਿ ਦਿਓ ਕਿ ਇਸ ਸਕੂਲ 'ਚ ਹੀ ਪਾ ਦੇਣਾ ਵਾ। ਉਹਨਾਂ ਨੂੰ ਦੱਸ ਦਿਓ ਕਿ ਇਹ ਵਧੀਆ ਸਕੂਲ 'ਚ ਪੜ੍ਹਾਉਣਾ ਵਾ ਮੁੰਡੇ ਨੂੰ। ਆਪਣੇ ਵਾਂਗੂ ਇਹ ਨਹੀਂ ਆ ਕਿ ਉਹਦੀ ਵੀ ਜ਼ਿੰਦਗੀ ਬਰਬਾਦ ਹੋ ਜਾਏ ਤੇ ਘਰੇ ਬੈਠਾ ਤਰਲੇ ਲਵੇ ਹਰ ਇੱਕ ਚੀਜ਼ ਨੂੰ। ਨਿਆਣੇ ਦੀ ਜ਼ਿੰਦਗੀ ਤੇ ਵਧੀਆ ਬਣੇ, ਹੋਰ ਨਹੀਂ ਕੁਝ ਤੇ।
ਗੱਲ ਤੇ ਉੱਦਾਂ ਨਵਦੀਪ ਦੀ ਵੀ ਸਹੀ ਆ, ਜੇ ਚੰਗੇ ਸਕੂਲੇ ਪੜ੍ਹ ਜੇਗਾ ਚੱਲ ਉਹਦੀ ਵੀ ਜ਼ਿੰਦਗੀ ਬਣ ਜੇਗੀ। ਹੁਣ ਇਹ ਆ ਵੀ ਅਸੀਂ ਮਾੜੇ ਸਕੂਲਾਂ 'ਚ ਪੜ੍ਹੇ ਹਾਂ ਤੇ ਇੱਦਾਂ ਘਰੇ ਹੀ ਬੈਠੇ ਹਾਂ। ਪਰ ਹੁਣ ਕਰੀਏ ਕੀ, ਜੇ ਕੁਝ ਹੱਥ 'ਚ ਹੋਏ ਤੇ ਫੇਰ ਹੀ ਹੈ ਨਾ। ਕੋਈ ਸਮਝ ਨਹੀਂ ਲੱਗਣ ਡਈ ਵੀ ਕੀ ਕਰੀਏ ਤੇ ਕੀ ਨਹੀਂ। ਵੇਖੋ ਕੀ ਬਣਨਾ ਹੈ।
ਇੰਦਰ।
ਹਾਂਜੀ ਡੈਡੀ।
ਤੂੰ ਪੁੱਤ ਕਿਹਦੇ ਨਾਲ ਇਕੱਲਾ ਗੱਲਾਂ ਕਰੀ ਜਾਣ ਡਿਆ ਵਾ?
ਉਹ ਡੈਡੀ, ਗੱਲਾਂ ਕੀ ਕਰਨੀਆਂ ਨੇ।
ਹਾਂ।
ਇੱਦਾਂ ਹੀ ਬੈਠਾ ਸੋਚਣ ਡਿਆ ਵਾਂ ਕਿ ਕੀ ਕਰੀਏ।
ਕੀ ਗੱਲ ਹੋਈ ਆ?
ਉਹ ਨਵਦੀਪ ਡਈ ਸੀ ਕਹਿਣ ਮੁੰਡੇ ਵੱਲੋਂ ਕਿ ਸਕੂਲੇ ਪਾਈਏ ਇਹਨੂੰ, ਚਲੋ ਹੁਣ ਉਮਰ ਵੀ ਹੈਗੀ ਇਹਦੀ।
ਆਹੋ।
3, 3.5 ਸਾਲਾਂ ਦਾ ਹੋ ਗਿਆ ਏ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਪਾ ਦੇਣੇ ਇੱਥੇ ਆਪਣਾ ਪਿੰਡ ਵਾਲੇ।
ਆਹੋ।
ਤੇ ਉਹ ਆਂਦੀ ਇੱਥੇ ਨਹੀਂ ਪਾਉਣਾ, ਚੰਗੇ ਸਕੂਲੇ ਪਾਉਣਾ।
ਚੰਗੇ ਪੁੱਤ ਕਿੱਥੇ?
ਅੰਗਰੇਜ਼ੀ ਸਕੂਲਾਂ 'ਚ।
ਉੱਥੇ ਤੇ ਖਰਚਾ ਬੜਾ ਯਾਰ।
ਇਹੋ ਤਾਂ ਗੱਲ ਮੈਂ ਸੋਚਣ ਡਿਆ ਵਾਂ। ਮੈਂ ਤੈਨੂੰ ਆਖਿਆ ਵੀ ਸਾਡੇ ਕੋਲ ਨਹੀਂ ਉੱਥੇ ਪਾਇਆ ਜਾਣਾ। ਅੱਗੋਂ ਕਿਸੇ ਬੰਨੇ ਨਹੀਂ ਲੱਗਣ ਡਈ, ਆਂਦੀ ਪਾਉਣਾ ਹੀ ਉੱਥੇ ਆ।
ਚੰਗੇ 'ਚ ਕਿੰਨਾ ਕੁ ਖਰਚਾ ਆਉਂਦਾ?
ਡੈਡੀ, ਬਥੇਰਾ ਖਰਚਾ ਆ ਜਾਂਦਾ ਵਾ।
ਫਿਰ ਵੀ?
ਜੇ ਹੁਣ ਛੋਟੀ ਕਲਾਸ ਦਾ ਹਿਸਾਬ ਲਾਈਏ ਨਾ ਤੇ ਘੱਟੋ ਘੱਟ ਕੋਈ 60-70 ਹਜ਼ਾਰ ਤੇ ਆਏਗਾ ਹੀ।
60-70 ਹਜ਼ਾਰ?
ਤੇ ਹੋਰ।
ਯਾਰ, 60-70 ਹਜ਼ਾਰ ਤੇ ਅਸੀਂ ਸਾਰੀ ਉਮਰ ਨਹੀਂ ਵੇਖਣਾ।
ਤੇ ਫਿਰ ਹੁਣ ਕਿੱਦਾਂ ਕਰੀਏ?
ਹੈਂ?
ਗਾਂਹ ਗਾਂਹ ਮੁੜ ਕੇ ਖਰਚੇ ਵਧਣੇ ਵੀ ਤੇ ਕਮਾਈ ਤੇ ਕਿਸੇ ਬੰਨੇ ਉਹ ਹੈਗੀ ਨਹੀਂ ਆ।
ਤੇ ਸਾਡਾ ਮੁੰਡਾ ਵੀ ਫਿਰ ਪੜ੍ਹਨ ਤੋਂ ਰਹਿ ਗਿਆ ਤੇ ਉਹ ਵੀ ਨਹੀਂ ਕਿਸੇ ਬੰਨੇ ਲੱਗਣਾ ਹੈ। ਪਰ ਇੰਨੇ ਪੈਸੇ ਤਾਂ ਆਪਾਂ ਲਾ ਹੀ ਨਹੀਂ ਸਕਦੇ ਇਹਦੇ।
ਕੀ ਕਰੀਏ ਫਿਰ ਹੁਣ?
ਹੂੰ, ਜਾਂ ਇੱਦਾਂ ਕਰੋ, ਉਹਨੂੰ ਸਮਝਾ ਥੋੜ੍ਹਾ ਜਿਹਾ ਨਵ ਨੂੰ, ਜਿੰਨਾ ਚਿਰ ਅਜੇ ਛੋਟਾ ਵਾ ਉਦੋਂ ਇੱਥੇ ਪਿੰਡ ਵਾਲੇ 'ਚ ਪਾ ਲਓ, ਦੋ ਤਿੰਨ ਜਮਾਤਾਂ ਇੱਥੇ ਕਰਾ ਲਓ। ਹੈਂ?
ਪਰ ਇੱਕ ਗੱਲ ਹੈ ਨਾ, ਮੁੜ ਕੇ ਜਿਹੜੇ ਵੱਡਿਆਂ ਸਕੂਲਾਂ ਵਾਲੇ ਉਹ ਲੈਂਦੇ ਨਹੀਂ ਨਿਆਣੇ ਨੂੰ।
ਮੁੜ ਕੇ ਲੈਂਦੇ ਨਹੀਂ ਗੇ?
ਉਹਨਾਂ ਮੁੜ ਕੇ ਟੈਸਟ ਲੈਣਾ ਤੇ ਜੇ ਇੱਥੇ ਆਇਆ ਨਾ ਕੋਈ ਤੇ ਉੱਥੇ ਕੀ ਜਾ ਕੇ ਕਰੇਗਾ? ਇਹ ਆ ਵੀ ਨਿਆਣਾ ਜੇ ਪਹਿਲਾਂ ਹੀ ਮੁੱਢ ਚੰਗੇ ਬੱਝੇ ਹੋਣ ਤੇ ਫੇਰ ਹੀ ਹੈ ਨਾ।
ਯਾਰ, ਮੈਂ ਕਈ ਵਾਰੀ ਸੋਚਦਾ ਹਾਂ ਵੀ ਚੱਲ ਮੈਂ ਵੀ ਗਰੀਬੀ ਕੱਟ ਲਈ, ਤੇਰੀ ਵੀ ਅੱਧੀ ਉਮਰ ਗਰੀਬੀ 'ਚ ਲੰਘ ਗਈ। ਇਹ ਸਾਡਾ ਮੁੰਡਾ ਕਿਤੇ ਵੱਡਾ ਹੋਊਗਾ, ਪੜ੍ਹੂ ਲਿਖੂਗਾ, ਕਿਸੇ ਨੌਕਰੀ 'ਤੇ ਲੱਗੂਗਾ, ਚੱਲ ਸਾਡਾ ਵੀ ਕਿਤੇ ਟਾਈਮ ਕਿਤੇ ਚੰਗਾ ਆ ਜਾਊ।
ਆਹੋ।
ਤੇ ਜੇ ਪੜ੍ਹਿਆ ਨਾ ਤੇ ਫਿਰ ਇਹ ਵੀ ਗਰੀਬੀ ਕੱਟੂਗਾ ਸਾਰੀ ਉਮਰ।
ਹੋਰ ਕੀ ਕਰਨਾ ਵਿਚਾਰੇ ਨੇ। ਉੱਦਾਂ ਉਹ ਆਂਦੀ ਏ ਵੀ ਉਹਦੇ ਪੇਕੇ ਪਤਾ ਕੀ ਆਂਦੇ ਆ? ਆਂਦੇ ਵੀ ਅਸੀਂ ਖਰਚਾ ਲਾ ਦਿੰਦੇ ਹਾਂ ਨਾਲ ਤੁਹਾਡੇ, ਕੋਈ ਗੱਲ ਨਹੀਂ, ਰਲ ਮਿਲ ਕੇ ਕਰ ਲੈਂਦੇ ਹਾਂ।
ਅੱਛਾ।
ਤੇ ਹੁਣ ਆਪਾਂ ਕਿੱਦਾਂ ਕਰੀਏ?
ਵੇਖ ਲੈ ਪੁੱਤ, ਹੁਣ ਤੂੰ ਸਿਆਣਾ ਹੀ ਆ, ਜਿੱਦਾਂ ਤੈਨੂੰ ਸਹੀ ਲੱਗਦਾ। ਮੈਂ ਤਾਂ ਤੇਰੇ ਨਾਲ ਵਾਂ ਜਿਹੜਾ ਵੀ ਤੂੰ ਕੰਮ ਕਰੇ। ਚੱਲ ਇਦਾਂ ਕਰੀਏ ਆਪਾਂ, ਮੈਂ ਇੱਕ ਸਕੀਮ ਸੋਚੀ ਆ।
ਹਾਂਜੀ।
ਆਪਾਂ ਇਦਾਂ ਕਰੀਏ ਵੀ ਜੇ ਰਿਸ਼ਤੇਦਾਰ ਮਦਦ ਕਰਦੇ ਆ ਨਾ, ਤੇ ਉਹਨਾਂ ਕੋਲ ਮਦਦ ਲੈ ਕੇ ਤੇ ਇੱਕ ਵਾਰੀ ਉਹਨੂੰ ਚੰਗੇ ਸਕੂਲੇ ਪਾ ਲਈਏ। ਹੈਂ?
ਆਹੋ।
ਤੇ ਸਾਡੀਆਂ ਮੱਝਾਂ ਸੂਣ ਵਾਲੀਆਂ ਵਾ ਦੋ, ਇੱਕ ਗਾਂ ਵੀ ਸੂਣ ਵਾਲੀ ਆ।
ਹਾਂਜੀ।
ਠੀਕ ਆ ਕਿ ਨਹੀਂ? ਤੇ ਆਪਾਂ ਇਦਾਂ ਕਰਿਆ ਕਰਾਂਗੇ ਵੀ ਆਪਾਂ ਦੁੱਧ ਦੇ ਥੋੜ੍ਹੇ ਬਹੁਤੇ ਪੈਸੇ ਬਚਾਇਆ ਕਰਾਂਗੇ ਤੇ ਉਹਦੇ ਵਿੱਚੋਂ ਇੱਕ ਕਮੇਟੀ ਪਾ ਲਿਆ ਕਰੀਂ, ਬਾਕੀ ਘਰ ਦਾ ਸੌਦਾ ਪੱਤਾ ਚੱਲਦਾ ਰਿਹਾ ਕਰੂਗਾ। ਜਿਹੜੀ ਉਹ ਕਮੇਟੀ ਪੱਕ ਜਿਆ ਕਰੂਗੀ ਨਾ, ਉਹਨੂੰ ਰੱਖ ਲਿਆ ਕਰੀਂ, ਸਾਲ ਬਾਅਦ ਨਾ ਉਹਦੇ ਸਕੂਲੇ ਪੈਸੇ ਤਾਰ ਦਿਆ ਕਰੀਂ।
ਚਲੋ।
ਜਿਹੜਾ ਕੋਈ ਦਾਖਲਾ ਦੂਖਲਾ ਹੁੰਦਾ ਵਾ।
ਹਾਂਜੀ, ਹਾਂਜੀ।
ਠੀਕ ਆ ਕਿ ਨਹੀਂ? ਤੇ ਬਾਕੀ ਥੋੜ੍ਹੇ ਬਹੁਤਾ ਖਰਚਾ ਜਿਹੜਾ ਵਾ ਨਾਲ ਦੁੱਧ ਤੋਂ ਚਲਾਈ ਜਾਵਾਂਗੇ। ਮੈਂ ਥੋੜ੍ਹੇ ਬਹੁਤੇ ਪੱਠਾ ਦੱਥਾ ਨਾਲ ਤੇਰੇ ਪਾਉਣਾ ਹੀ ਆ।
ਆਹੋ।
ਤੇ ਨਾਲ ਤੂੰ ਆਪਣਾ ਕੰਮ ਕਰੀ ਜਾ ਥੋੜ੍ਹਾ ਬਹੁਤਾ ਪੈ ਲਿਆ ਕੇ ਨਾ। ਹੁਣ ਮੁੰਡਾ ਪੜ੍ਹਾਈਏ ਅਸੀਂ ਜਿੱਦਾਂ ਮਰਜ਼ੀ।
ਫਿਰ ਗਰਮੀਆਂ 'ਚ ਵੀ ਨਾ ਕੋਈ ਕੰਮ ਲੱਭਾਂਗੇ ਪੱਕਾ ਹੀ। ਹੁਣ ਤੇ ਚਲੋ ਮਿਲ 'ਚ ਚੱਲ ਜਾਂਦਾ ਕੰਮ।
ਆਹੋ।
ਤੇ ਗਰਮੀ 'ਚ ਵੀ ਚਲੋ ਮੈਂ ਬਾਹਰੋਂ ਕੋਈ ਕਮਾ ਕੇ ਲਿਆਵਾਂ ਕਰਾਂਗਾ, ਆਪਣਾ ਘਰ ਦਾ ਖਰਚਾ।
ਜਿਹੜੇ ਤੂੰ ਲਿਆਇਆ ਕਰੇਂਗਾ, ਉਹਦੇ ਨਾਲ ਵੀ ਘਰ ਦਾ ਸਰ ਜਿਆ ਕਰੂਗਾ।
ਹਾਂਜੀ।
ਕੁਝ ਵਿੱਚ ਦੁੱਧ ਦੱਧ ਦਾ ਸਰ ਜਿਆ ਕਰੂਗਾ।
ਹਾਂਜੀ, ਉਹ ਤੇ ਤੁਹਾਡੀ ਗੱਲ ਠੀਕ ਆ। ਇਹ ਆ ਵੀ ਇਹਦੇ ਪੇਕੇ ਵੀ ਬਥੇਰਾ ਕਰਦੇ ਨੇ ਇਹਦਾ। ਤੇ ਰਿਸ਼ਤੇਦਾਰ ਜਿਹੜੇ ਨੇ ਨਾ, ਸਾਰੇ ਤਗੜੇ ਨੇ ਇਹਨਾਂ ਦੇ।
ਆਹੋ।
ਸਿਰਫ ਅਸੀਂ ਵਿੱਚ ਮਾੜੇ ਆ। ਹੁਣ ਉਦਣ ਇਹਦੀ ਭੈਣ ਆਈ ਸੀ ਤੇ ਵੇਖ ਲਓ, 1000 ਰੁਪਇਆ ਦੇ ਕੇ ਗਈ ਏ।
ਪੁੱਤ, ਗੱਲ ਦੱਸਾਂ ਕੀ ਹੁੰਦੀ ਆ? ਕਹਿੰਦੇ ਹੁੰਦੇ ਵੀ ਤਗੜੇ ਦਾ ਸੱਤੀ ਵੀ 100 ਹੁੰਦਾ ਵਾ, ਠੀਕ ਆ ਕਿ ਨਹੀਂ?
ਹਾਂਜੀ।
ਤੇ ਮਾੜੇ ਵਾਸਤੇ ਤੇ 50 ਰੁਪਈਏ ਵੀ ਬੜੇ ਆ।
ਤੇ ਹੋਰ, ਚਲੋ ਇਹ ਆ ਵੀ ਜੇ ਕਿਤੇ ਲੋੜ ਪੈ ਜੇ ਤੇ ਅਗਲੇ ਕੋਲ ਫੜ ਤੜ ਲਵਾਂਗੇ।
ਮੈਂ ਨਾ ਚੱਲ ਚੰਗੇ ਆ ਵਿਚਾਰੇ, ਉਹਨਾਂ ਨਾਲ ਬਣਾ ਕੇ ਰੱਖ ਸਾਰਿਆਂ ਨਾਲ।
ਨਹੀਂ ਨਹੀਂ, ਅਸੀਂ ਵਿਗਾੜਨੀ ਕਾਹਦੇ ਲਈ ਏ?
ਤੇ ਕਿਉਂਕਿ ਉਹਨਾਂ ਨੂੰ ਤਾਂ ਪੁੱਤ ਸਾਡੀ ਕੋਈ ਲੋੜ ਨਹੀਂ, ਸਾਨੂੰ ਤਾਂ ਉਹਨਾਂ ਦੀ ਲੋੜ ਆ ਨਾ ਵੇਲੇ ਕੁ ਵੇਲੇ।
ਹਾਂਜੀ, ਹਾਂਜੀ।
ਆਪਣਾ ਕੋਈ ਕੰਮ ਕਾਰ ਕੱਢ ਲਿਆ ਕਰਾਂਗੇ।
ਚਲੋ ਜੇ ਅਗਲੇ ਕੋਲ ਲਵਾਂਗੇ ਤੇ ਮੋੜ ਵੀ ਦਵਾਂ ਕਰਾਂਗੇ ਉਹੋ ਜਿਹੇ।
ਨਹੀਂ, ਅਸੀਂ ਕਿਹੜੇ ਰੱਖ ਲੈਣੇ, ਅਸੀਂ ਦੇ ਹੀ ਦੇਣੇ ਆ।
ਹਾਂਜੀ।
ਚਲੋ ਮੈਂ ਬਾਲਣ ਲਿਆਂਦਾ ਈ ਓ, ਆਹ ਤੋੜ ਭੰਨ ਕੇ ਨਾ ਤੇ ਉੱਥੇ ਉਹਨਾਂ ਨੂੰ ਚੌਂਕੇ 'ਚ ਰੱਖ ਦੀਂ।
ਚਲੋ ਕੋਈ ਨਹੀਂ।
ਚੱਲ ਕਿਤੇ ਦੋ ਰੋਟੀਆਂ ਰਾਟੀਆਂ ਲਾਹ ਲੈਣਗੀਆਂ।
ਮੈਂ ਵੀ ਇਹਨੂੰ ਦੱਸਦਾ ਵਾਂ, ਬੈਠੀ ਹੋਣੀ ਮੂੰਹ ਫੁਲਾ ਕੇ।
ਉਹਨੂੰ ਕਹਿ ਕੋਈ ਨਹੀਂ, ਤੂੰ ਫਿਕਰ ਨਾ ਕਰ।
ਜੱਸ।
ਹਾਂਜੀ।
ਲਾ ਹਾਂ ਆਪਣੀ ਭੈਣ ਨੂੰ ਤੇ ਭਾਜੀ ਨੂੰ ਫੋਨ ਕਿ ਸਾਡੇ ਕੋਲ ਰਹਿਣ ਆਉਣ।
ਪਰ ਉਹਨਾਂ ਨੇ ਕੀ ਕਰਨਾ ਵਾ ਇੱਥੇ ਆ ਕੇ? ਰਹਿਣ ਦੋ, ਉੱਥੇ ਠੀਕ ਆ ਉਹ।
ਨਹੀਂ ਨਹੀਂ, ਚੰਗੀ ਗੱਲ ਨਹੀਂ ਹੈਗੀ। ਉਦਣ ਮੈਨੂੰ ਕਹਿੰਦੀ ਸੀ ਉਹਦੀ ਮੰਮੀ, ਕਹਿੰਦੀ ਕੋਈ ਗੱਲ ਨਹੀਂ, ਅਸੀਂ ਵੀ ਆਵਾਂਗੇ। ਹੋ ਸਕਦਾ ਕੀ ਪਤਾ ਆ ਜਾਣ ਉਹ।
ਯਾਰ ਕੋਈ ਗੱਲ ਨਹੀਂ, ਐਵੇਂ ਇੱਥੇ ਆ ਕੇ ਖਰਚਾ ਹੀ ਆ ਵਾਧੂ ਦਾ, ਰੋਟੀ ਪਾਣੀ ਬਣਾਉਣਾ ਪੈਣਾ ਵਾ, ਫਿਰ ਉਹਨਾਂ ਦੇ ਲਾਗੇ ਬਹਿਣਾ ਪੈਣਾ ਵਾ, ਤੇ ਜਦੋਂ ਗਏ ਤੇ ਫਿਰ ਉਹਨਾਂ ਦੇ ਮੁੰਡੇ ਨੂੰ ਪਿਆਰ ਦੇਣਾ ਪੈਣਾ ਵਾ। ਸਾਡੇ ਕੋਲ ਕਿਹੜਾ ਵਾਧੂ ਪੈਸੇ ਆਏ ਹਜੇ? ਮੈਂ ਤੁਹਾਨੂੰ ਉਦਣ ਸਮਝਾਇਆ ਵਾ ਇਸ ਗੱਲ ਦਾ।
ਲੈ ਦੱਸ, ਚੰਗੀ ਗੱਲ ਨਹੀਂ ਹੈਗੀ ਇਹ। ਕੋਈ ਗੱਲ ਨਹੀਂ, ਕੀ ਗੱਲ, ਭੈਣ ਭਰਾ ਆਊਗਾ ਤੇ ਕੀ ਗੱਲ ਹੋ ਚੱਲੀ ਆ, ਖਰਚਾ ਹੋ ਚੱਲਿਆ।
ਕੋਈ ਨਹੀਂ, ਫਿਰ ਕਿਸੇ ਦਿਨ ਬੁਲਾ ਲਾਂਗੇ। ਨਾਲੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਹਿਸਾਬ ਕਿਤਾਬ ਕਿੱਦਾਂ ਦਾ ਹੈਗਾ ਵਾ। ਗਰੀਬ ਜਿਹੇ ਉਹ ਹੈਗੇ ਆ, ਕਿੱਥੇ ਆਉਣਗੇ ਐਵੇਂ ਬੱਸੇ ਚੜ੍ਹ ਕੇ, ਤੇ ਤੁਸੀਂ ਰਹਿਣ ਦਿਓ ਇਸ ਲਈ।
ਚੱਲ ਗਰੀਬ ਦੀ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਹੋ ਸਕਦਾ ਆ ਜਾਣ ਉਹ। ਪੁੱਛ ਤੇ ਸਹੀ ਇੱਕ ਵਾਰ ਫੋਨ ਲਾ ਕੇ।
ਆ ਤਾਂ ਉਹਨਾਂ ਨੇ ਜਾਣਾ ਵਾ, ਆਉਣ ਨੂੰ ਕਿਹੜੀ ਗੱਲ ਆ, ਪਰ ਮੈਂ ਨਹੀਂ ਚਾਹੁੰਦੀ ਕਿ ਇੱਥੇ ਆਉਣ ਉਹ, ਐਵੇਂ ਖਰਚਾ ਹੀ ਆ ਵਾਧੂ ਦਾ, ਉਹਨਾਂ ਨੇ ਰੋਟੀ ਪਾਣੀ ਬਣਾਉਣਾ ਪੈਣਾ ਫਿਰ ਵਧੀਆ।
ਉਹ ਕੋਈ ਗੱਲ ਨਹੀਂ, ਉਹ ਵਧੀਆ ਨੂੰ ਉਹਨਾਂ ਨੂੰ ਕੀ ਹੋ ਚੱਲਿਆ ਵਾ, ਜਿੱਦਾਂ ਦੇ ਅਸੀਂ ਖਾਵਾਂਗੇ ਉਦਾਂ ਦੇ ਉਹ ਖਾ ਲੈਣਗੇ।
ਪਰ ਮੇਰੀ ਗੱਲ ਸੁਣੋ, ਮੈਂ ਨਹੀਂ ਚਾਹੁੰਦੀ ਕਿ ਤੁਸੀਂ ਉਹਨਾਂ ਦੇ ਇੰਨਾ ਕਲੋਜ਼ ਜਾਓ। ਜਿੱਥੇ ਹੈਗੇ ਆ, ਜਿੱਦਾਂ ਦੇ ਹੈਗੇ ਆ, ਠੀਕ ਆ। ਐਵੇਂ ਇੱਥੇ ਲਿਆ ਕੇ ਉਹਨਾਂ ਨੂੰ ਕੀ ਕਰਨਾ ਵਾ? ਇੱਕ ਵਾਰ ਇੱਥੇ ਆ ਗਏ ਨਾ ਉਹ, ਉਹਨਾਂ ਦਾ ਮੂੰਹ ਪੈ ਜਾਣਾ ਵਾ ਵਾਰ-ਵਾਰ, ਫਿਰ ਉਹਨਾਂ ਨੇ ਕਹਿਣਾ ਇੱਥੇ ਬੜੇ ਰਹੀਏ ਅਸੀਂ।
ਚੱਲ ਮੈਂ ਕਹਿੰਦਾ ਸੀ ਮੰਮੀ ਵੀ ਯਾਦ ਕਰਦੇ ਸੀ, ਇੱਕ ਵਾਰ ਆਉਂਦੇ ਤੇ ਸਹੀ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਹਿਸਾਬ ਨਾਲ ਹੀ ਰਹੋ ਥੋੜਾ ਜਿਹਾ।
ਚੱਲ ਫਿਰ ਕੋਈ ਗੱਲ ਨਹੀਂ, ਵੇਖ ਲੈ ਜਿੱਦਾਂ ਤੈਨੂੰ ਸਹੀ ਲੱਗਦਾ।
ਇਹ ਵੱਖਰਾ ਹੀ ਕੰਮ ਕਰਨ ਡਏ ਆ ਹੁਣ, ਉਹਨਾਂ ਨੂੰ ਇੱਥੇ ਸੱਦ ਕੇ ਕੀ ਕਰਨਾ ਵਾ?